ਚਵਰ ਤਖਤ ਛਤਰ ਦੇ ਮਾਲਕ, ਜੁਗੋ ਜੁਗ ਅਟਲ ਗੁਰਤਾ ਗੱਦੀ ਉੱਪਰ ਸੁਭਾਏਮਾਨ ਦਸਾਂ ਪਾਤਸ਼ਾਹੀਆਂ ਦੀ ਜਗਦੀ ਜੋਤ, ਪੂਰੇ ਸਤਿਗੁਰੂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਤਿਨਾਂ ਦੀ ਹਜ਼ੂਰੀ ਵਿੱਚ ਸੁਭਾਏਮਾਨ ਗੁਰੂ ਰੂਪ ਗੁਰੂ ਪਿਆਰੀ ਗੁਰੂ ਸਵਾਰੀ ਗੁਰੂ ਖਾਲਸਾ ਸਾਧ ਸੰਗਤ ਜੀਓ, ਸਾਰੀਆਂ ਵਿਚਾਰਾਂ ਤੋਂ ਪਹਿਲਾਂ ਸਤਿਗੁਰੂ ਜੀ ਨੂੰ ਸੀਸ ਝੁਕਾ ਕੇ ਪਿਆਰ ਅਦਬ ਸਹਿਤ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਜੀ ਦੀ ਮਹਾਨ ਬਖਸ਼ਿਸ਼ ਅਪਾਰ ਕਿਰਪਾ ਹੋਈ ਹੈ, ਸਾਨੂੰ ਅੰਮ੍ਰਿਤ ਵੇਲੇ ਗੁਰੂ ਸਾਹਿਬ ਦੇ ਚਰਨਾਂ ਵਿੱਚ ਜੁੜ ਮਿਲ ਬੈਠਣ ਦਾ, ਬਾਣੀ ਪੜ੍ਹਨ ਦਾ, ਸੁਣਨ ਦਾ ਸੁਭਾਗੀ ਸਮਾਂ ਪ੍ਰਾਪਤ ਹੋਇਆ ਹੈ। ਸਤਿਗੁਰੂ ਜੀ ਦਾ ਇਲਾਹੀ ਫਰਮਾਨ ਸਮੂਹ ਸੰਗਤਾਂ ਨੇ ਸਰਵਣ ਕੀਤਾ ਹੈ। ਸਤਿਗੁਰੂ ਜੀ ਕਹਿੰਦੇ ਅਸਲੀਅਤ ਇਹੀ ਹੈ ਕਿ ਜਿੰਨਾ ਅਸੀਂ ਨਾਮ ਜਪਾਂਗੇ, ਜੇ ਕੋਈ ਵੀ ਨਾਮ ਜਪੂ ਉਹਦਾ ਭਲਾ ਹੋਊ। ਅਸਲੀਅਤ ਹੈ ਇਹ ਸਾਰੇ ਖੋਜਾਂ ਦਾ ਤੱਤ ਹੈ, ਸਾਰੀਆਂ ਚੀਜ਼ਾਂ ਦਾ ਨਿਚੋੜ ਹੈ ਕਿ ਜੇ ਕੋਈ ਨਾਮ ਜਪੂ, ਪਰਮੇਸ਼ਰ ਦਾ ਸਿਮਰਨ ਕਰੂ, ਉਹਦੀ ਮੁਕਤੀ ਹੋਣੀ ਹੈ। ਇਹ ਤੱਤ ਸਾਰ ਨਿਕਲਣਾ ਹੈ। ਸਤਿਗੁਰੂ ਜੀ ਕਹਿੰਦੇ ਨਹੀਂ ਤੇ ਵੱਡੇ ਵੱਡੇ ਦੁੱਖ ਕੱਟੇ ਨਹੀਂ ਜਾਣੇ, ਦੁੱਖਾਂ ਦਾ ਖਾਤਮਾ ਨਹੀਂ ਹੋਣਾ। ਹਾਂ, ਨਾਮ ਜਪ ਕੇ ਸਰਬ ਸੁੱਖ ਪ੍ਰਾਪਤ ਹੁੰਦੇ ਹਨ। ਅੱਜ ਦੇ ਫਰਮਾਨ ਅੰਦਰ ਸਤਿਗੁਰੂ ਜੀ ਸਾਨੂੰ ਇਸੇ ਤਰ੍ਹਾਂ ਦਾ ਹੀ ਉਪਦੇਸ਼ ਬਖਸ਼ ਰਹੇ ਹਨ ਕਿ ਸਾਰਿਆਂ ਨਿਚੋੜਾਂ ਦਾ ਨਿਚੋੜ ਇਹ ਹੈ ਕਿ ਪਰਮੇਸ਼ਰ ਪਰਮਾਤਮਾ ਰਾਮ ਦੇ ਨਾਮ ਵਿੱਚ ਐਸੀ ਬਖਸ਼ਿਸ਼, ਐਸੀ ਕਿਰਪਾ ਹੈ, ਜੇ ਕੋਈ ਉਸ ਅਕਾਲ ਪੁਰਖ ਪਰਮੇਸ਼ਰ ਦਾ ਨਾਮ ਜਪਦਾ ਹੈ, ਉਹਨੂੰ ਫਲ ਜ਼ਰੂਰ ਮਿਲੇਗਾ। ਹੋ ਸਕਦਾ ਅਸੀਂ ਜ਼ਮੀਨ ਵਿੱਚ ਬੀਜ ਬੀਜਿਆ, ਕੋਈ ਕਾਰਨ ਬਣ ਜਾਂਦੇ ਉਹ ਨਾ ਉਗੇ, ਕੁਦਰਤੀ ਕਾਰਨ ਕਈ ਵਾਰ ਬਣ ਜਾਂਦੇ ਆ, ਉਹ ਬੀਜ ਨਹੀਂ ਉਗਦਾ। ਹੋ ਸਕਦਾ ਮਾਂ ਪਿਓ ਨੇ ਬੱਚੇ ਦੀ ਪਰਵਰਿਸ਼ ਕੀਤੀ, ਪਾਲ ਪੋਸ ਕੇ ਵੱਡਾ ਕੀਤਾ, ਬੱਚਾ ਹੋ ਸਕਦਾ ਆਪਣੇ ਮਾਪਿਆਂ ਨੂੰ ਫਿਰ ਨਾ ਸਾਂਭੇ। ਕਈ ਵਾਰ ਪੂਤ ਕਪੂਤ ਹੋ ਜਾਂਦੇ ਆ, ਕਈ ਵਾਰ ਪੁੱਤਰ ਗਲਤ ਰਸਤੇ ਪੈ ਜਾਂਦੇ ਆ, ਆਪਣੇ ਮਾਪਿਆਂ ਦੀ ਪਰਵਾਹ ਨਹੀਂ ਕਰਦੇ। ਮਾਪਿਆਂ ਦੀ ਕੀਤੀ ਸੇਵਾ, ਮਾਪਿਆਂ ਦੀ ਕੀਤੀ ਹੋਈ ਸਾਂਭ ਸੰਭਾਲ ਉਵੇਂ ਗਈ, ਕਿਉਂਕਿ ਪੂਤ ਕਪੂਤ ਹੋ ਗਿਆ, ਕੁਰਾਹੇ ਪੈ ਗਿਆ। ਜ਼ਮੀਨ ਵਿੱਚ ਬੀਜ ਬੀਜਿਆ ਨਹੀਂ ਮਿਲਿਆ। ਕਈ ਵਾਰ ਐਸਾ ਹੁੰਦਾ ਬੰਦਾ ਬੜਾ ਪੈਸਾ ਧਨ ਲਾ ਕੇ ਕੋਈ ਬਿਜ਼ਨਸ ਤੋਰਦਾ, ਕੋਈ ਕੰਮਕਾਰ ਤੋਰਦਾ ਹੈ, ਕਈ ਵਾਰ ਐਸਾ ਘਾਟਾ ਪੈਂਦਾ ਬੰਦਾ ਦੁਬਾਰਾ ਪੈਰਾਂ ਤੇ ਖੜਾ ਨਹੀਂ ਹੋ ਸਕਦਾ। ਇਹਨੂੰ ਕਹਿੰਦੇ ਆਰਥਿਕ ਮੌਤ, ਆਰਥਿਕ ਤੰਗੀ ਆ ਜਾਂਦੀ ਹੈ। ਬਿਜ਼ਨਸ ਵੀ ਘਾਟਾ ਦੇ ਜਾਂਦਾ, ਕੰਮਕਾਰ ਵੀ ਘਾਟਾ ਦੇ ਜਾਂਦਾ। ਭਾਵੇਂ ਬੜੇ ਚਾਅ ਨਾਲ ਸ਼ੁਰੂ ਕਰਦਾ ਬੰਦਾ, ਭਾਵੇਂ ਬੜੇ ਪੈਸੇ ਲਾ ਕੇ ਸ਼ੁਰੂ ਕਰਦਾ ਹੈ, ਬਿਜ਼ਨਸ ਵੀ ਘਾਟੇ ਦੇ ਜਾਂਦੀ ਹੈ। ਅੱਗੇ ਗੁਰਮੁਖ ਪਿਆਰਿਓ, ਭਾਵੇਂ ਸਰੀਰ ਨੂੰ ਕਿੰਨਾ ਹੀ ਅਸੀਂ ਮਾਲਿਸ਼ਾਂ ਕਰ ਕਰਕੇ ਰੱਖਿਆ ਹੈ, ਕਿੰਨਾ ਹੀ ਅਸੀਂ ਯੋਗ ਸਾਧਨਾ ਨਾਲ ਸਰੀਰ ਨੂੰ ਤੰਦਰੁਸਤ ਰੱਖਿਆ ਹੈ, ਪਰ ਕਈ ਵਾਰ ਐਸਾ ਹੁੰਦਾ ਹੈ ਬੰਦੇ ਦਾ ਸਰੀਰ ਸਾਂਭਿਆ ਹੋਇਆ ਵੀ ਇੱਕ ਵਾਰੀ ਜਵਾਬ ਦੇ ਦਿੰਦਾ, ਕੋਈ ਐਸੀ ਭਿਆਨਕ ਬਿਮਾਰੀ ਲੱਗ ਜਾਂਦੀ ਹੈ, ਸਮਾਂ ਬਣ ਜਾਂਦਾ ਹੈ ਜਿਹੜਾ ਸ਼ੁਰੂ ਤੋਂ ਬੰਦੇ ਨੇ ਸਰੀਰ ਸਾਂਭਿਆ ਇਹ ਵੀ ਜਵਾਬ ਦੇ ਦਿੰਦਾ ਹੈ। ਪਹਿਲਾਂ ਜ਼ਮੀਨ ਵਿੱਚ ਬੀਜ ਬੀਜਿਆ, ਉਹ ਵੀ ਕੋਈ ਪਤਾ ਨਹੀਂ ਉੱਗੇ ਨਾ ਉੱਗੇ। ਮਾਪਿਆਂ ਨੇ ਬੱਚੇ ਦੀ ਪਰਵਰਿਸ਼ ਕੀਤੀ, ਕੋਈ ਪਤਾ ਨਹੀਂ ਮਾਪਿਆਂ ਦਾ ਬੱਚਾ ਉਹਨਾਂ ਦੀ ਫਿਰ ਸੇਵਾ ਕਰੇ ਕਿ ਨਾ ਕਰੇ। ਬਿਜ਼ਨਸ ਵਿੱਚ ਪੈਸਾ ਲਾਇਆ, ਕੋਈ ਪਤਾ ਨਹੀਂ ਉਹ ਬਿਜ਼ਨਸ ਸਿਰੇ ਚੜ੍ਹੇ ਨਾ ਚੜ੍ਹੇ, ਮਾਇਆ ਪੈਸਾ ਧਨ ਪੂਰਾ ਮਿਲੇ ਨਾ ਮਿਲੇ। ਸਰੀਰ ਸਾਂਭ ਕੇ ਰੱਖਿਆ, ਕੋਈ ਪਤਾ ਨਹੀਂ ਕਿਹੜੇ ਵੇਲੇ ਕੋਈ ਭਿਆਨਕ ਬਿਮਾਰੀ ਲੱਗ ਜਾਵੇ ਤੇ ਇਹ ਸਰੀਰ ਵੀ ਜਵਾਬ ਦੇ ਦੇਵੇ। ਸਾਕ ਸੰਬੰਧੀ ਰਿਸ਼ਤੇਦਾਰ, ਉਦਾਹਰਣਾਂ ਜਿੰਨੀਆਂ ਮਰਜ਼ੀ ਲੈ ਲਓ, ਗਾਂਹ ਦੀ ਗਾਂਹ, ਜਿਨ੍ਹਾਂ ਨਾਲ ਬੜੀ ਤੇਰੀ ਬਣਦੀ ਹੈ, ਤੈਨੂੰ ਬੜਾ ਭਰੋਸਾ ਹੈ, ਕੋਈ ਪਤਾ ਨਹੀਂ ਉਹ ਵੀ ਤੈਨੂੰ ਜਵਾਬ ਕਦੋਂ ਦੇ ਦੇਣ। ਪਰ ਸਤਿਗੁਰੂ ਜੀ ਕਹਿੰਦੇ ਇਹ ਤਾਂ ਤੱਤ ਸਾਰ ਹੈ ਨਾ, ਇਹ ਨਿਚੋੜ ਗੱਲ ਹੈ ਵੀ ਜੇ ਤੂੰ ਪਰਮੇਸ਼ਰ ਦਾ ਨਾਮ ਇੱਕ ਵਾਰੀ ਵੀ ਵਾਹਿਗੁਰੂ ਲੈ ਲਿਆ ਨਾ, ਉਹਦਾ ਤੈਨੂੰ ਫਲ ਮਿਲਣਾ ਹੀ ਮਿਲਣਾ, ਪੱਕਾ ਹੀ ਹੈ, ਤਾਂ ਲਿਖਿਆ ਗਿਆ। ਇੱਕ ਤਿਲ ਨਹੀਂ ਭੰਨੈ ਘਾਲੇ, ਇੱਕ ਤਿਲ ਜਿਤਨੀ ਵੀ ਘਾਲ ਕਮਾਈ, ਤਿਲ ਜਿਤਨਾ ਵੀ ਜਪਿਆ ਹੋਇਆ ਨਾਮ ਕਦੇ ਬਿਰਥਾ ਨਹੀਂ ਜਾਂਦਾ, ਕਦੇ ਵੀ ਬਿਰਥਾ ਨਹੀਂ ਜਾਂਦਾ। ਜੇ ਕਿਸੇ ਨੂੰ ਭਲੇ ਦਾ ਕੋਈ ਕੰਮ ਕੀਤਾ, ਤੂੰ ਤਿਲ ਜਿਤਨਾ ਵੀ ਕੀਤਾ ਉਹਦਾ ਵੀ ਤੈਨੂੰ ਫਲ ਮਿਲੂਗਾ ਜ਼ਰੂਰ। ਸਤਿਗੁਰੂ ਜੀ ਕਹਿੰਦੇ ਜਿਹਾ ਬੀਜੈ ਸੋ ਲੁਣੈ, ਕਰਮਾ ਸੰਦੜਾ ਖੇਤ। ਇਸ ਕਰਕੇ ਸਤਿਗੁਰੂ ਜੀ ਕਹਿੰਦੇ ਜੇ ਤੂੰ ਰਾਮ ਦਾ ਨਾਮ ਜਪ ਲਿਆ ਤਾਂ ਸਭ ਨਾਲੋਂ ਸ੍ਰੇਸ਼ਟ ਕਾਰਜ ਕਰ ਲਿਆ ਨਾ ਤੂੰ। ਪੁੰਨ ਦਾਨ ਤੋਂ ਉੱਤੇ, ਪੂਜਾ ਅਰਚਨਾ ਤੋਂ ਉੱਤੇ, ਸਾਰਿਆਂ ਨਾਲੋਂ ਉਤਲਾ ਕੰਮ ਕਰ ਲਿਆ ਤੂੰ ਪਰਮੇਸ਼ਰ ਦਾ ਨਾਮ ਜਪ ਕੇ। ਸਤਿਗੁਰੂ ਜੀ ਕਹਿੰਦੇ ਇਹਦਾ ਤੈਨੂੰ ਐਸਾ ਫਲ ਮਿਲਣਾ ਹੈ, ਨਿਚੋੜ ਹੈ, ਇਹਦਾ ਤੈਨੂੰ ਫਲ ਜ਼ਰੂਰ ਮਿਲੇਗਾ। ਇਸੇ ਤਰ੍ਹਾਂ ਸਤਿਗੁਰੂ ਜੀ ਅੱਜ ਸਾਨੂੰ ਅੱਜ ਦੇ ਮੁੱਖ ਵਾਕ ਅੰਦਰ ਇਸੇ ਤਰ੍ਹਾਂ ਦਾ ਉਪਦੇਸ਼ ਬਖਸ਼ ਰਹੇ ਹਨ। ਸੋਰਠ ਮਹੱਲਾ ਪੰਜਵਾਂ, ਰਾਗ ਸੋਰਠ ਅੰਦਰ ਬਾਣੀ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਦੀ ਹੈ। ਸਤਿਗੁਰੂ ਪੰਚਮ ਪਾਤਸ਼ਾਹ ਜੀ ਆਪਣੇ ਪਾਵਨ ਮੁਖਾਰਵਿੰਦ ਤੋਂ ਉਚਾਰਨ ਕਰ ਰਹੇ ਹਨ। ਖੋਜਤ ਖੋਜਤ ਤਤ ਵਿਚਾਰਿਓ, RAM ਨਾਮ ਤਤ ਸਾਰਾ।
ਖੋਜਤ ਦਾ ਅਰਥ ਹੈ ਖੋਜ ਕਰਨੀ, ਕੋਈ ਭਾਲ ਕਰਨੀ, ਸਰਚ ਕਰਨੀ। ਸਤਿਗੁਰੂ ਜੀ ਕਹਿੰਦੇ ਖੋਜਤ ਖੋਜਤ ਖੋਜਦਿਆਂ ਖੋਜਦਿਆਂ, ਕਹਿੰਦੇ ਲੱਭਦਿਆਂ ਲੱਭਦਿਆਂ ਖੋਜਦਿਆਂ ਖੋਜਦਿਆਂ, ਖੋਜਤ ਖੋਜਤ ਖੋਜ ਵਿਚਾਰਿਓ। ਖੋਜ ਦਾ ਅਰਥ ਹੈ ਖੋਜ ਕੇ, ਖੋਜ ਕਰਕੇ ਕੋਈ ਸਰਚ ਹੋ ਰਹੀ ਹੋਵੇ, ਰਿਸਰਚ, ਤੇ ਗੁਰਮੁਖ ਪਿਆਰਿਓ ਦਾ ਤੱਤ ਨਿਕਲਦਾ ਹੈ ਕੋਈ। ਤੇ ਸਤਿਗੁਰੂ ਪੰਚਮ ਪਾਤਸ਼ਾਹ ਜੀ ਕਹਿੰਦੇ ਸਾਨੂੰ ਖੋਜ ਕਰਦਿਆਂ ਕਰਦਿਆਂ ਨੂੰ ਕੀ ਤੱਤ ਸਾਰ ਮਿਲਿਆ, ਕੀ ਨਿਚੋੜ ਨਿਕਲਿਆ। ਖੋਜਦਿਆਂ ਖੋਜਦਿਆਂ ਸਤਿਗੁਰੂ ਪੰਚਮ ਪਾਤਸ਼ਾਹ ਜੀ ਕਹਿੰਦੇ ਤੱਤ ਅਸਲੀਅਤ ਸਾਰ ਕੀ ਨਿਕਲਿਆ। ਖੋਜਤ ਖੋਜਤ ਤੱਤ ਵਿਚਾਰਿਓ RAM ਨਾਮ ਤੱਤ ਸਾਰਾ। ਸਾਰਾ ਦਾ ਅਰਥ ਹੈ ਸਤਿਗੁਰੂ ਪੰਚਮ ਪਾਤਸ਼ਾਹ ਜੀ ਕਹਿੰਦੇ ਸ੍ਰੇਸ਼ਟ, ਸਭ ਨੂੰ ਚੰਗਾ। ਕਹਿੰਦੇ ਅਸੀਂ ਖੋਜ ਕੀਤੀ ਹੈ, ਪਰਮੇਸ਼ਰ ਦਾ ਨਾਮ, ਪਰਮਾਤਮਾ ਦਾ ਸਿਮਰਨ ਸਭ ਨੂੰ ਉੱਪਰ ਹੈ, ਜਿਹਨੇ ਵੀ ਕੀਤਾ ਉਹਦਾ ਭਲਾ ਹੋਇਆ ਹੈ। ਇਹ ਤੱਤ ਸਾਰ ਕੱਢਿਆ ਸਤਿਗੁਰੂ ਜੀ ਕਹਿੰਦੇ ਜਿਹੜਾ ਵੀ ਕੋਈ ਨਾਮ ਜਪ ਲਵੇ, ਸਿਮਰਨ ਕਰ ਲਵੇ, ਉਹਦਾ ਭਲਾ ਜ਼ਰੂਰ ਹੋਵੇਗਾ। ਇਸ ਤੱਤ ਹੈ, ਇਹ ਸਾਰ ਹੈ ਨਿਕਲਿਆ ਖੋਜ ਕਰਕੇ। ਕਹਿੰਦੇ ਅਸਲੀਅਤ ਸਭ ਨੂੰ ਉੱਚਾ ਦਰਜਾ ਪਰਮੇਸ਼ਰ ਦਾ ਨਾਮ ਜਪਣਾ, ਸਭ ਨੂੰ ਚੰਗਾ ਲਾਹੇ ਦਾ ਕੰਮ ਹੈ ਪਰਮਾਤਮਾ ਦਾ ਸਿਮਰਨ ਕਰਨਾ। ਸਰਬ ਧਰਮ ਮੈਂ ਸ੍ਰੇਸ਼ਟ ਧਰਮ ਹਰ ਕੋ ਨਾਮ ਜਪ ਨਿਰਮਲ ਕਰਮ। ਸਭ ਧਰਮਾਂ ਤੋਂ ਉੱਪਰ ਧਰਮ ਪਰਮੇਸ਼ਰ ਦਾ ਨਾਮ ਜਪਣਾ, ਸਭ ਕਾਰਜਾਂ ਤੋਂ ਉੱਪਰ ਕਾਰਜ ਪਰਮੇਸ਼ਰ ਦੀ ਬੰਦਗੀ ਕਰਨੀ। RAM ਨਾਮ ਤਤ ਸਾਰਾ। ਅੱਗੇ ਕਹਿੰਦੇ ਕਿਲ ਵਿਖ ਕਾਟੇ ਨਿਮਖ ਆਰਾਧਿਆ ਗੁਰਮੁਖ ਪਾਰ ਉਤਾਰਾ। ਸਤਿਗੁਰੂ ਜੀ ਕਹਿੰਦੇ ਗੁਰੂ ਦੀ ਸ਼ਰਨ ਪੈ ਕੇ ਕਿਲ ਵਿਖ ਕਾਟੇ, ਕਿਲ ਵਿਖ ਕਹਿੰਦੇ ਪਾਪਾਂ ਨੂੰ, ਨਿਮਖ, ਨਿਮਖ ਕਹਿੰਦੇ ਅੱਖ ਦੇ ਝਮਕਣ ਜਿੰਨੇ ਸਮੇਂ ਨੂੰ, ਅੱਖ ਦਾ ਇੱਕ ਵਾਰ ਝਮਕ ਲਈ ਤੇ ਗੁਰਮੁਖ ਪਿਆਰਿਓ ਨਿਮਖ ਬਣਦਾ ਹੈ। ਇੱਕ ਵਾਰ ਅੱਖ ਝਮਕ ਲਈ ਇੱਕ ਨਿਮਖ ਬਣ ਗਿਆ। ਨਿਮਖ ਕਹਿੰਦੇ ਜੇ ਕਿਸੇ ਨੇ ਨਿਮਖ ਵੀ ਅਰਾਧਿਆ ਨਾ, ਇੰਨਾ ਕੁ ਸਮਾਂ ਵੀ, ਅੱਖ ਦਾ ਝਮਕਣ ਜਿੰਨਾ ਸਮਾਂ ਵੀ ਜੇ ਕਿਸੇ ਨੇ ਸਿਮਰ ਲਿਆ ਪਰਮਾਤਮਾ ਨੂੰ, ਕਹਿੰਦੇ ਗੁਰਮੁਖ ਪਾਰ ਉਤਾਰਾ, ਉਸ ਗੁਰਮੁਖ ਪਿਆਰੇ ਦਾ ਪਾਰ ਉਤਾਰਾ ਹੋ ਗਿਆ, ਉਹ ਭਵਜਲ ਸੰਸਾਰ ਤੋਂ ਤਰ ਗਿਆ। ਕਿਲ ਵਿਖ ਕਾਟੇ, ਵੱਡੇ ਵੱਡੇ ਰੋਗ ਕੱਟੇ ਗਏ, ਦੁੱਖ ਕੱਟੇ ਗਏ। ਨਿਮਖ ਵੀ ਜੇ ਕਿਸੇ ਨੇ ਅਰਾਧ ਲਿਆ, ਇੱਕ ਚਿੱਤ ਏਕ ਛਿਣ ਜੇ, ਸਤਿਗੁਰੂ ਦੀ ਗੁਰਬਾਣੀ ਕਹਿੰਦੇ ਏਕ ਚਿੱਤ ਜੇ ਇੱਕ ਛਿਣ ਧਿਆਇਓ ਕਾਲ ਫਾਸ ਕੇ ਬੀਚ ਨ ਆਇਓ। ਸਤਿਗੁਰੂ ਦਾ ਇੱਕ ਛਿਣ ਵੀ ਸਿਮਰਨ ਕਿਸੇ ਨੇ ਕਰ ਲਿਆ, ਇੱਕ ਨਿਮਖ ਵੀ ਅਰਾਧ ਲਿਆ, ਕਹਿੰਦੇ ਗੁਰਮੁਖ ਪਾਰ ਉਤਾਰਾ, ਉਹ ਗੁਰਮੁਖ ਪਿਆਰਾ ਪਾਰ ਉਤਾਰ ਲੰਘ ਗਿਆ। ਇਸ ਕਰਕੇ ਸਤਿਗੁਰੂ ਜੀ ਸਾਨੂੰ ਉਪਦੇਸ਼ ਬਖਸ਼ਦੇ ਹਨ, ਹਰ ਰਸ ਪੀਵੋ ਪੁਰਖ ਗਿਆਨੀ, ਸੁਣ ਸੁਣ ਮਹਾ ਤ੍ਰਿਪਤ ਮਨ ਪਾਵੈ, ਸਾਧੂ ਅੰਮ੍ਰਿਤ ਬਾਣੀ ਰਹਾਉ। ਸਤਿਗੁਰੂ ਜੀ ਕਹਿੰਦੇ ਹਰ ਰਸ ਪੀਵੋ ਪੁਰਖ ਗਿਆਨੀ। ਪੁਰਖ ਗਿਆਨੀ ਕਹਿੰਦੇ ਆਤਮਿਕ ਜੀਵਨ ਦੀ ਸੋਝੀ ਵਾਲੇ ਪੁਰਸ਼ ਨੂੰ, ਜਿਹਨੂੰ ਸੋਝੀ ਆ ਗਈ ਵੀ ਜੀਵਨ ਕਾਹਦੇ ਵਾਸਤੇ ਮਿਲਿਆ, ਜਿਹਨੂੰ ਸੋਝੀ ਆ ਗਈ ਵੀ ਇਹ ਸਵਾਸ ਅਜਾਈਂ ਨਾ ਜਾਣ ਕਦੇ ਵੀ। ਆਤਮਿਕ ਜੀਵਨ ਦੀ ਸੋਝੀ ਵਾਲੇ ਮਨੁੱਖ ਨੂੰ ਪੁਰਖ ਗਿਆਨੀ ਕਹਿੰਦੇ ਆ। ਕਹਿੰਦੇ ਸਦਾ ਪਰਮਾਤਮਾ ਦਾ ਨਾਮ। ਸਤਿਗੁਰੂ ਜੀ ਸਾਨੂੰ ਕਹਿੰਦੇ ਜੇ ਤੂੰ ਸੋਝੀ ਹੈ ਨਾ, ਤੈਨੂੰ ਪੁਰਖ ਗਿਆਨੀ ਹੈ, ਤਾਂ ਤੂੰ ਪਰਮੇਸ਼ਰ ਦਾ ਨਾਮ ਹਮੇਸ਼ਾ ਪੀਆ ਕਰ, ਹਮੇਸ਼ਾ ਹੀ ਨਾਮ ਜਪਿਆ ਕਰ। ਕਹਿੰਦੇ ਫਿਰ ਕੀ ਹੋਣਾ? ਸੁਣ ਸੁਣ ਮਹਾ ਤ੍ਰਿਪਤ ਮਨ ਪਾਵੈ, ਸਾਧੂ ਅੰਮ੍ਰਿਤ ਬਾਣੀ। ਸੁਣ ਸੁਣ, ਮੁੜ ਮੁੜ ਕੇ ਸੁਣਿਆ ਕਰੀਏ ਪਰਮੇਸ਼ਰ ਦਾ ਨਾਮ। ਮਹਾ ਤ੍ਰਿਪਤ, ਤ੍ਰਿਪਤ ਅਰਥ ਹੈ ਰਜੇਵਾ, ਸੰਤੋਖ, ਰੱਜ ਆ ਜਾਣਾ। ਪਰਮੇਸ਼ਰ ਦਾ ਨਾਮ ਜਪ ਕੇ ਸੁਣ ਕੇ ਅੰਦਰ ਅਸਲ ਤ੍ਰਿਪਤੀ ਆਉਂਦੀ, ਅਸਲ ਸ਼ਾਂਤੀ ਆਉਂਦੀ ਹੈ। ਸਾਧੂ ਅੰਮ੍ਰਿਤ ਬਾਣੀ, ਸਾਧੂ ਇੱਥੇ ਗੁਰੂ ਸਾਹਿਬ ਸੱਚੇ ਪਾਤਸ਼ਾਹ ਅਕਾਲ ਪੁਰਖ ਨੂੰ ਕਿਹਾ, ਉਹਦੀ ਬਾਣੀ ਅੰਮ੍ਰਿਤਮਈ ਬਾਣੀ ਕਹਿੰਦੇ ਆਤਮਿਕ ਜੀਵਨ ਦੇਣ ਵਾਲੀ ਹੈ, ਇਹ ਅੰਦਰ ਦੀ ਸ਼ਾਂਤੀ ਦੇਣ ਵਾਲੀ, ਉਹਦੀ ਬਾਣੀ ਸੁਣਦੇ ਰਹੀਏ ਸਦਾ ਹੀ। ਅੱਗੇ ਕਹਿੰਦੇ ਮੁਕਤ ਭੁਗਤ ਜੁਗਤ ਸਚ ਪਾਈਐ, ਸਰਬ ਸੁਖਾਂ ਕਾ ਦਾਤਾ। ਮੁਕਤੀ ਦਾ ਅਰਥ ਹੈ ਮਾਇਆ ਦੇ ਮੋਹ ਤੋਂ ਖਲਾਸੀ ਹੋ ਜਾਣੀ, ਮੁਕਤੀ ਮਿਲ ਜਾਣੀ। ਭੁਗਤ ਦਾ ਅਰਥ ਹੈ ਆਤਮਾ ਦੀ ਖੁਰਾਕ। ਆਤਮਾ ਦੀ ਖੁਰਾਕ ਕੀ ਹੈ? ਪਰਮੇਸ਼ਰ ਦਾ ਨਾਮ। ਆ ਸਰੀਰ ਦੀ ਖੁਰਾਕ ਹੈ ਪ੍ਰਸ਼ਾਦਾ ਪਾਣੀ, ਆਤਮਾ ਦੀ ਖੁਰਾਕ ਹੈ ਪਰਮਾਤਮਾ ਦਾ ਨਾਮ। ਆਤਮਾ ਨੂੰ ਜਦੋਂ ਪਰਮਾਤਮਾ ਦਾ ਨਾਮ ਮਿਲਦਾ ਤੇ ਫਿਰ ਆਤਮਾ ਨੂੰ ਸੰਤੋਖ ਆਉਂਦਾ, ਰੱਜ ਆਉਂਦਾ ਹੈ। ਤੇ ਸਤਿਗੁਰੂ ਜੀ ਕਹਿੰਦੇ ਸਾਰੇ ਸੁੱਖਾਂ ਦਾ ਦੇਣ ਵਾਲਾ ਮਾਲਕ ਪਰਮੇਸ਼ਰ, ਸਦਾ ਕਾਇਮ ਰਹਿਣ ਵਾਲਾ ਪਰਮਾਤਮਾ, ਜਿਉ ਮਿਲ ਪਏ ਤਾਂ ਸਤਿਗੁਰੂ ਜੀ ਕਹਿੰਦੇ ਇਹੀ ਹੈ ਵਿਕਾਰਾਂ ਤੋਂ ਖਲਾਸੀ। ਜਦੋਂ ਮਾਲਕ ਜੀ ਨੂੰ ਮਿਲ ਗਿਆ, ਕਹਿੰਦੇ ਉਹਨੂੰ ਵਿਕਾਰਾਂ ਤੋਂ ਖਲਾਸੀ ਮਿਲ ਗਈ। ਆਤਮਾ ਦੀ ਖੁਰਾਕ ਇਹੀ ਹੈ, ਜਿਉਣ ਦਾ ਸੁਚੱਜਾ ਢੰਗ ਇਹੀ ਹੈ ਕਿ ਪਰਮੇਸ਼ਰ ਦਾ ਨਾਮ ਜਪ ਲਈਏ। ਅੱਗੇ ਕਹਿੰਦੇ ਆਪਣੇ ਦਾਸ ਕੋ ਭਗਤ ਦਾਨ ਦੇਵੈ, ਪੂਰਨ ਪੁਰਖ ਵਿਧਾਤਾ। ਉਹ ਸਰਬ ਵਿਆਪਕ ਸਿਰਜਣਹਾਰ ਪਰਮੇਸ਼ਰ ਪਰਮਾਤਮਾ ਭਗਤੀ ਦਾ ਇਹ ਦਾਨ ਆਪਣੇ ਸੇਵਕਾਂ ਨੂੰ ਬਖਸ਼ਦਾ, ਆਪਣੇ ਪਿਆਰਿਆਂ ਨੂੰ ਬਖਸ਼ਦਾ ਹੈ। ਆਪਣੇ ਸੇਵਕਾਂ ਨੂੰ ਭਗਤੀ ਦੀ ਦਾਤ ਬਖਸ਼ਦਾ ਉਹ। ਜਿਹਦੇ ਤੇ ਖੁਸ਼ ਹੋਵੇ ਉਹਨੂੰ ਆਪਣੇ ਨਾਮ ਜਪਣ ਵੱਲ ਲਾ ਲੈਂਦਾ ਹੈ, ਜਿਹਦੇ ਤੇ ਮਾਲਕ ਤਰੁੱਠੇ ਉਹਨੂੰ ਭਗਤੀ ਬਖਸ਼ਦਾ ਹੈ। ਅੱਗੇ ਕਹਿੰਦੇ ਸਰਵਣੀ ਸੁਣੀਐ ਰਸਨਾ ਗਾਈਐ, ਹਿਰਦੈ ਧਿਆਈਐ ਸੋਈ। ਸਤਿਗੁਰੂ ਪੰਚਮ ਪਾਤਸ਼ਾਹ ਜੀ ਕਹਿੰਦੇ ਆ, ਐ ਸਾਧ ਸੰਗਤ ਜੀ, ਪਰਮਾਤਮਾ ਪਰਮੇਸ਼ਰ ਦੇ ਹੀ ਨਾਮ ਨੂੰ ਕੰਨਾਂ ਨਾਲ ਸੁਣੋ। ਸਰਵਣੀ, ਸਰਵਣੀ ਕਹਿੰਦੇ ਕੰਨਾਂ ਨੂੰ, ਸਰਵਣੀ ਸੁਣੀਐ, ਕੰਨਾਂ ਨਾਲ ਸੁਣੀਏ ਪਰਮੇਸ਼ਰ ਦਾ ਨਾਮ। ਰਸਨਾ ਗਾਈਐ, ਰਸਨਾ ਕਹਿੰਦੇ ਜੀਭ ਨੂੰ, ਜੀਭ ਨਾਲ ਉਹਦੇ ਗੁਣ ਗਾਈਏ। ਹਿਰਦੈ ਧਿਆਈਐ ਸੋਈ, ਹਿਰਦਾ ਅੰਦਰਲਾ ਜਿੱਥੇ ਸਾਡੇ ਵਿਚਾਰ ਚੱਲਦੇ ਆ, ਕਹਿੰਦੇ ਹਿਰਦੇ ਦੇ ਵਿੱਚ ਸਦਾ ਹੀ ਪਰਮੇਸ਼ਰ ਨੂੰ ਵਸਾਈ ਰੱਖ। ਕਰਨ ਕਾਰਨ ਸਮਰੱਥ ਸੁਆਮੀ, ਜਾਤੇ ਬਿਰਥਾ ਨਾ ਕੋਈ। ਸਤਿਗੁਰੂ ਜੀ ਕਹਿੰਦੇ, ਗੁਰੂ ਪੰਚਮ ਪਾਤਸ਼ਾਹ ਜੀ, ਜਿਸ ਜਗਤ ਦੇ ਮੂਲ ਸਭ ਤਾਕਤਾਂ ਦੇ ਮਾਲਕ ਪਰਮੇਸ਼ਰ ਪਰਮਾਤਮਾ ਦੇ ਦਰ ਤੋਂ ਕੋਈ ਖਾਲੀ ਨਹੀਂ ਮੁੜਦਾ। ਜਿਹੜਾ ਵੀ ਆਵੇ, ਜੋ ਸ਼ਰਨ ਆਵੇ ਤਿਸ ਕੰਠ ਲਾਵੇ। ਜਿਹੜਾ ਵੀ ਆਇਆ ਉਹਨੂੰ ਚੱਕ ਕੇ ਗੁਰੂ ਗਲ ਨਾਲ ਲਾਉਂਦਾ ਹੈ। ਕਰਨ ਕਾਰਨ ਸਮਰੱਥ ਹੈ ਮਾਲਕ, ਕਰਨ ਕਾਰਨ ਸਮਰੱਥ ਸੁਆਮੀ, ਜਾਤੇ ਬਿਰਥਾ ਨਾ ਕੋਈ। ਕਹਿੰਦੇ ਉਹਦੇ ਤੋਂ ਬਿਨਾ ਦੂਜਾ ਹੋਰ ਕੋਈ ਨਹੀਂ। ਜਿਹੜਾ ਵੀ ਉਹਦੇ ਦਰ ਤੇ ਆ ਗਿਆ ਖਾਲੀ ਕੋਈ ਨਹੀਂ ਮੁੜਦਾ। ਇਹ ਦਰ ਹੀ ਐਸਾ ਹੈ ਸਤਿਗੁਰੂ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਦਾ, ਅਕਾਲ ਪੁਰਖ ਵਾਹਿਗੁਰੂ ਦਾ। ਕਹਿੰਦੇ ਜਿਹਨੇ ਵੀ ਭਰੋਸਾ ਰੱਖਿਆ ਉਹਦੀਆਂ ਝੋਲੀਆਂ ਭਰੀਆਂ। ਅੱਗੇ ਕਹਿੰਦੇ ਵੱਡਾ ਭਾਗ ਰਤਨ ਜਨਮ ਪਾਇਆ, ਕਰੋ ਕਿਰਪਾ ਕਿਰਪਾਲਾ। ਵੱਡਾ ਭਾਗ ਦਾ ਅਰਥ ਹੈ, ਭਾਗ ਦਾ ਅਰਥ ਕਿਸਮਤ ਹੁੰਦਾ ਹੈ। ਤੇ ਸਤਿਗੁਰੂ ਪੰਚਮ ਪਾਤਸ਼ਾਹ ਜੀ ਕਹਿੰਦੇ ਵੱਡੀ ਕਿਸਮਤ ਨਾਲ ਇਹ ਸ੍ਰੇਸ਼ਟ ਮਨੁੱਖਾ ਜਨਮ ਮਿਲਿਆ, ਬੜੇ ਸਮਿਆਂ ਬਾਅਦ ਇਹ ਲੱਭਿਆ। ਮਿਹਰ ਹੋਈ ਮਾਲਕ ਦੀ, ਵੱਡਾ ਭਾਗ ਰਤਨ ਜਨਮ ਪਾਇਆ, ਰਤਨਾਂ ਨਾਲੋਂ ਕੀਮਤੀ ਮਨੁੱਖਾ ਜਾਮਾ ਮਿਲਿਆ ਬੰਦੇ ਨੂੰ। ਕਰੋ ਕਿਰਪਾ ਕਿਰਪਾਲਾ, ਮਾਲਕ ਜੀ ਮਨੁੱਖਾ ਜਾਮਾ ਤਾਂ ਮਿਲ ਗਿਆ, ਹੁਣ ਤੇਰੇ ਨਾਮ ਦੀ ਜਾਗ ਲੱਗ ਜੇ, ਤੇਰੇ ਨਾਮ ਦੀ ਭੁੱਖ ਲੱਗ ਜੇ, ਬਸ ਇਹ ਬੇਨਤੀ ਹੈ ਕਿਰਪਾਲਾ ਪਰਮੇਸ਼ਰ ਜੀ ਕਿਰਪਾ ਕਰੋ, ਨਾਮ ਦੀ ਭੁੱਖ ਲੱਗ ਜੇ। ਅੱਗੇ ਕਹਿੰਦੇ ਹਨ, ਸਾਧ ਸੰਗ ਨਾਨਕ ਗੁਣ ਗਾਵੈ, ਸਿਮਰੈ ਸਦਾ ਗੋਪਾਲਾ। ਮੇਰੀ ਇਹ ਅਰਦਾਸ ਹੈ, ਮੈਨੂੰ ਭੁੱਖ ਲੱਗੇ ਤੇਰੇ ਨਾਮ ਦੀ, ਤੇਰੇ ਸਾਧ ਸੰਗਤ ਵਿੱਚ ਬੈਠ ਕੇ ਤੇਰਾ ਜਸ ਸੁਣਾ। ਸਾਧ ਸੰਗ ਨਾਨਕ ਗੁਣ ਗਾਵੈ, ਗਾਵੇ ਦਾ ਅਰਥ ਹੈ ਮੈਂ ਗਾਉਂਦਾ ਰਹਾਂ ਹਮੇਸ਼ਾ। ਸਿਮਰੈ ਸਦਾ ਗੋਪਾਲਾ, ਐ ਗੋਪਾਲ ਪਰਮੇਸ਼ਰ ਪਰਮਾਤਮਾ ਜੀ, ਧਰਤੀ ਦੇ ਪਾਲਣਹਾਰ ਮਾਲਕ ਜੀ, ਸਾਡੇ ਸਿਰ ਦੇ ਸਾਈਂ ਮਾਲਕ ਜੀ, ਕਿਰਪਾ ਕਰੋ, ਰਹਿਮਤ ਕਰੋ, ਤੈਨੂੰ ਮੈਂ ਸਿਮਰਦਾ ਰਵਾਂ, ਤੇਰਾ ਸਿਮਰਨ ਹਮੇਸ਼ਾ ਮੈਂ ਕਰਦਾ ਰਵਾਂ। ਇਹ ਮੇਰੀ ਮੰਗ ਹੈ, ਮੇਰੀ ਅਰਦਾਸ ਹੈ, ਇਹ ਮੇਰੀ ਅਰਦਾਸ ਪੂਰੀ ਕਰੋ।
ਜਦੋਂ ਕੋਈ ਨਾਮ ਦੀ ਦਾਤ ਮੰਗਦਾ ਹੈ, ਸਤਿਗੁਰੂ ਬਖਸ਼ਦਾ ਜ਼ਰੂਰ ਹੈ। ਨਾਮ ਦੀ ਦਾਤ ਮੰਗੀਏ, ਸਭ ਦਾਤਾਂ ਮਿਲ ਜਾਂਦੀਆਂ, ਸਭ ਕੁਝ ਪ੍ਰਾਪਤ ਹੋ ਜਾਂਦਾ। ਇਸ ਕਰਕੇ ਸਤਿਗੁਰੂ ਪੰਚਮ ਪਾਤਸ਼ਾਹ ਜੀ ਕਹਿੰਦੇ, ਉਸ ਪਰਮਾਤਮਾ ਨੂੰ ਸਿਮਰੋ। ਸਭਨੋਂ ਉੱਚਾ, ਸਭਨੋਂ ਸੁੱਚਾ ਕਾਰਜ ਇਹੀ ਹੈ, ਪਰਮਾਤਮਾ ਨੂੰ ਸਿਮਰਨਾ। ਜਿਹਨੇ ਵੀ ਸਿਮਰਿਆ, ਉਹਨੇ ਸਭ ਨੂੰ ਲਾਹੇ ਦਾ ਕੰਮ ਕੀਤਾ, ਸਭ ਨੂੰ ਚੰਗਾ ਕੰਮ ਕੀਤਾ ਸੰਸਾਰ ਤੇ ਕਹਿ ਲਈਏ, ਜਿਹਨੇ ਪਰਮਾਤਮਾ ਨੂੰ ਸਿਮਰਿਆ। ਸੰਸਾਰ ਤੇ ਸਭ ਨਾਲੋਂ ਚੰਗਾ ਕਾਰਜ ਕਿਹੜਾ? ਪਰਮਾਤਮਾ ਨੂੰ ਸਿਮਰਨਾ, ਪਰਮਾਤਮਾ ਦੀ ਬੰਦਗੀ ਕਰਨੀ ਸਭ ਨਾਲੋਂ ਚੰਗਾ ਕਾਰਜ ਹੈ। ਜਿਹੜਾ ਵੀ ਕਰਦਾ ਭਾਈ ਵੱਡਿਆਂ ਭਾਗਾਂ ਵਾਲਾ ਹੈ, ਚੰਗੀ ਕਿਸਮਤ ਵਾਲਾ ਹੈ। ਇਹ ਸੀ ਸਤਿਗੁਰੂ ਜੀ ਦਾ ਅੱਜ ਦਾ ਸ੍ਰੀ ਮੁਖ ਵਾਕ। ਆਪ ਸੰਗਤਾਂ ਨੇ ਬੜੇ ਪਿਆਰ ਸਹਿਤ ਬੈਠ ਕੇ ਸਰਵਣ ਕੀਤਾ ਜੀ। ਗਲਤੀਆਂ ਭੁੱਲਾਂ ਦੀ ਖਿਮਾ, ਆਸੀਸ ਦੇਣੀ ਦੇਹੋ ਸੱਜਣ ਅਸੀਸੜੀਆਂ, ਜੇ ਹੋਵੇ ਸਾਹਿਬ ਸਿਉ ਮੇਲ। ਬੁਲਾਓ ਫਤਿਹ ਜੀ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।